ਜਿਹੜਾ ਮੇਨ ਜਿਹੜਾ ਹੁਣ ਕੰਮ ਹੈ, right now evacuation work is going on. ਉੱਥੇ ਜਿਹੜੀ ਸਾਡੀ ਆਰਮੀ ਤੋਂ ਅ, ਜਿਹੜਾ ਹੈਗਾ, the team is here, ਤੇ ਇਧਰਲੇ ਪਾਸੇ ਜਿਹੜੀ ਝਪਕਰੇ ਸਟੇਸ਼ਨ ਸਾਡੀ ਐਨਡੀਆਰਐਫ ਟੀਮ ਪਹੁੰਚ ਚੁੱਕੀ ਹੈ। So first task is evacuation. ਪੱਚੀ ਕੁ ਬੰਦੇ ਹੈਗੇ ਆ ਜਿਹੜੇ ਮਕੌੜੇ ਤੋਂ ਇਵੈਕੂਏਟ ਕੀਤੇ ਗਏ ਆ। ਉਹ ਬੀਐਸਐਫ ਦੀ ਜਿਹੜੀ ਟੀਮ ਸੀਗੀ, ਉਹ ਅ, ਸਵੇਰ ਦੇ ਜਿਹੜੀ ਉਹਨਾਂ ਦੀ boat operational C. Right now army is also operational.
ਪਾਣੀ ਦਾ ਤੇਜ਼ ਵਹਾਅ ਤੇ ਇਸ ਹੜ੍ਹ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਨੇ ਦੀਨਾ ਨਗਰ, ਮਕੌੜਾ ਪੱਤਣ, ਰਾਵੀ ਦਰਿਆ ਨੇੜੇ ਪੈਂਦੇ ਪਿੰਡਾਂ ਦੀਆਂ, ਜਿਸ ਪਿੰਡਾਂ ਦੇ ਵਿੱਚ ਪਾਣੀ ਜ਼ਿਆਦਾ ਵੜ ਚੁੱਕਿਆ ਹੈ ਤੇ ਪਾਣੀ ਦੇ ਨਾਲ ਪੂਰੇ ਤਰੀਕੇ ਦੇ ਨਾਲ ਇਹ ਪਿੰਡ ਘਿਰ ਚੁੱਕੇ ਨੇ। ਲੋਕ ਵੀ ਕਾਫੀ ਜ਼ਿਆਦਾ ਫਸੇ ਹੋਏ ਨੇ। ਇਹਨਾਂ ਫਸੇ ਹੋਏ ਲੋਕਾਂ ਨੂੰ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਸਹੀ ਸਲਾਮਤ ਬਾਹਰ ਕੱਢਣ ਦਾ ਇਹ ਕਾਰਜ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ। ਦੱਸਦੀ ਕਿ ਰਾਵੀ ਦਰਿਆ ਨੇੜੇ ਪੈਂਦੇ ਪਿੰਡ ਔਗਰਾ, ਜੱਗੋ ਚੱਕ ਟਾਂਡਾ, ਜੈਨਪੁਰ ਨੇੜੇ ਚਾਰ ਜਗ੍ਹਾ ਤੋਂ ਧੁੱਸੀ ਬੰਨ ਓਵਰਫਲੋ ਹੋ ਚੁੱਕਿਆ। ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਤੇ ਧੁੱਸੀ ਬੰਨ ਵੀ ਟੁੱਟ ਚੁੱਕਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸਦੀ ਕਿ ਐਨਡੀਆਰਐਫ ਆਰਮੀ ਦੀਆਂ ਇਹ ਟੀਮਾਂ ਪਹੁੰਚ ਚੁੱਕੀਆਂ ਨੇ ਤੇ ਉਹਨਾਂ ਦੇ ਵੱਲੋਂ ਹੁਣ ਤੱਕ ਕਰੀਬ ਪੱਚੀ ਦੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ।
ਸੋ ਬੇਸਿਕਲੀ ਜਿਹੜਾ ਧੁੱਸੀ ਤੱਕ ਪਾਣੀ ਪੂਰਾ ਬ੍ਰਿਮਸ ਤੱਕ ਹੈਗਾ, ਤਾਂ ਜਿਹੜਾ ਮਤਲਬ ਅ, ਧੁੱਸੀ ਹੈਗੀ ਆ, ਉੱਥੋਂ ਪਾਣੀ ਓਵਰਫਲੋ ਕਰ ਰਿਹਾ ਹੈਗਾ। ਜਿਵੇਂ ਜਗਤਪੁਰ ਟਾਂਡਾ ਹੈਗਾ, ਓਗਰਾ ਹੈਗਾ, ਉਧਰੋਂ ਪਾਣੀ ਓਵਰਫਲੋ ਕਰਕੇ ਪਿੰਡਾਂ ਦੇ ਵੱਲ, ਮਤਲਬ ਚਾਹੇ ਆਪਾਂ ਜਿਹੜੀਆਂ ਬ੍ਰੀਚਿਸ ਪਲੱਗ ਇਨ ਕਰਦੇ ਵੀ ਆ ਜਾਂ ਪਿੰਡ ਵਾਲਿਆਂ ਨੇ ਕੀਤੀਆਂ ਜਾਂ ਥਰੂ ਡਰੇਨੇਜ ਡਿਪਾਰਟਮੈਂਟ ਹੋਈਆਂ, ਬਟ ਦੇ ਉਹਦੇ ਤੋਂ ਓਵਰਫਲੋ ਕਰ ਰਿਹਾ ਹੈਗਾ ਪਾਣੀ।
ਕਿੰਨੀ ਜਗ੍ਹਾ ਤੁਸੀਂ ਟੁੱਟੀ ਹੈ ਭਾਜੀ?
ਸੋ ਤੁਸੀਂ ਐਸਾ ਚ ਟੁੱਟੀ, ਓਵਰਫਲੋ ਜ਼ਿਆਦਾ ਕਰ ਰਹੀ ਹੈ ਬੇਸਿਕਲੀ।
ਕਈ ਜਗ੍ਹਾ ਪਾੜ ਪਏ, ਫੋਟੋਆਂ ਵਗੈਰਾ।
ਜੋ ਪਾੜ ਜਿਹੜੇ ਹੈਗੇ ਆ, ਜੋ ਅ, ਜੇ ਕਾਊਂਟ ਕਰੀਏ ਤਾਂ ਰਾਈਟ now Jagatpur ਟਾਂਡੇ ਕੋਲੋਂ ਅ, ਟੁ- ਟੁੱਟੀ ਹੈਗੀ ਹੈ, ਜਿਹੜੀ ਉਹਨਾਂ ਦੇ ਛੱਪੜ ਦੇ ਵਿੱਚ ਡਰੇਨ ਆਊਟ ਕਰ ਰਹੀ ਹੈ।
ਪਾੜ ਵੀ ਪੈ ਗਏ ਕੋਈ?
ਜਗਤਪੁਰ ਟਾਂਡਾ ਇੱਧਰ ਪੈਂਦਾ ਸਰ, ਉਧਰ ਉਧਰ ਪੈਂਦਾ
ਜੱਗੋ ਚੱਕ ਟਾਂਡਾ।
ਜੱਗੋ, ਸੌਰੀ, ਜੱਗੋ ਚੱਕ ਟਾਂਡਾ, ਠੀਕ ਹੈ, ਜੱਗੋ ਚੱਕ ਟਾਂਡਾ ਕਰ ਰਹੀ ਹੈਗੀ ਹੈ, ਤੇ ਇੱਕ ਆਪਣਾ ਜਿਹੜਾ ਉਸ ਤੋਂ ਅੱਗੇ ਵੀ ਹੈਗਾ ਅ, ਕਾਨੇ ਵਾਲੇ ਪਾਸੇ, ਉੱਥੇ ਵੀ ਹੈ।
ਜੱਗੋ ਜੱਗ ਟਾਂਡਾ।
ਅ, ਜਿਹੜਾ ਮੇਨ ਜਿਹੜਾ ਹੁਣ ਕੰਮ ਹੈ, right now evacuation work is going on. ਉੱਥੇ ਜਿਹੜੀ ਸਾਡੀ ਆਰਮੀ ਤੋਂ ਅ, ਜਿਹੜਾ ਹੈਗਾ, the team is here, ਤੇ ਇਧਰਲੇ ਪਾਸੇ ਜਿਹੜੀ ਝਪਕਰੇ ਸਟੇਸ਼ਨ ਸਾਡੀ ਐਨਡੀਆਰਐਫ ਟੀਮ ਪਹੁੰਚ ਚੁੱਕੀ ਹੈ। So first task is evacuation. ਇਸ ਤੋਂ ਬਾਅਦ ਅਸੀਂ ਰਿਲੀਫ ਦਾ ਜਿਹੜਾ ਕੰਮ ਹੈਗਾ ਵੀ will.
ਕੁਛ ਲੋਕ ਫਸੇ ਹੋਏ ਵੀ ਆ ਜੀ, ਕੁਛ ਲੋਕ ਕਹਿੰਦੇ ਫਸੇ ਕੱਢੇ ਸੀ।
ਹੁਣ ਕਿੰਨੇ ਕੁ ਬੰਦੇ ਕੱਢੇ ਗਏ ਨੇ? ਕੋਈ ਬੰਦੇ ਫਸੇ ਆ, ਕੱਢੇ ਬਾਹਰ ਗਿਆ?
ਸੋ ਰਾਈਟ now approximately ਜਿਹੜੇ ਪੱਚੀ ਕੁ ਬੰਦੇ ਹੈਗੇ ਆ ਜਿਹੜੇ ਮਕੌੜੇ ਤੋਂ ਇਵੈਕੂਏਟ ਕੀਤੇ ਗਏ ਆ। ਉਹ ਬੀਐਸਐਫ ਦੀ ਜਿਹੜੀ ਟੀਮ ਸੀਗੀ, ਉਹ ਅ, ਸਵੇਰ ਦੇ ਜਿਹੜੀ ਉਹਨਾਂ ਦੀ boat operational C. Right now army is also operational.
Sir, ਪਾਰਲੇ ਪਿੰਡਾਂ ਦੀ ਕੀ ਸਥਿਤੀ ਹੈ?
ਪਾਰਲੇ ਪਿੰਡਾਂ ਦੇ ਵਿੱਚ ਪਾਣੀ ਆਰਮੀ ਨਾਲ ਅਸੀਂ ਉੱਧਰ ਵੀ ਇਨ ਟੱਚ ਹੈਗੇ ਹਾਂ, ਤਾਂ ਉਹਨੂੰ ਪਤਾ ਲੱਗਿਆ ਕਿ ਸਾਢੇ ਤਿੰਨ ਚਾਰ ਫੁੱਟ ਪਾਣੀ ਹੈਗਾ ਘਰਾਂ ਦੇ ਵਿੱਚ, ਅਤੇ ਉੱਥੇ ਤਾਸ਼ ਵਾਲੇ ਪਾਸੇ ਥਰੂ ਏਅਰ ਜਿੱਥੇ ਲੋੜ ਹੈਗੀ ਹੈ ਇਵੈਕੂਏਸ਼ਨ ਦੀ, ਉੱਥੇ ਕੀਤੀ ਜਾ ਰਹੀ ਹੈ। But again we will be using that for emergency purposes, ਅਤੇ ਜੇ ਕੋਈ ਵੀ ਰਿਲੀਫ ਔਪ ਕਰਨਾ ਹੈਗਾ, ਉਹਦੇ ਲਈ ਅਸੀਂ ਏਅਰ ਆਰਮੀ ਦੇ ਵੱਲੋਂ, because ਜਦੋਂ ਹੀ ਮੀਂਹ ਹਟਿਆ ਤੇ ਉਦੋਂ ਹੀ ਉਹਨਾਂ ਦਾ ਜਿਹੜਾ ਚੌਪਰਸ ਹੈਗੇ ਆ ਉਹ ਇਨ ਜਿਹੜੇ ਹੈਗੇ ਆ ਫੰਕਸ਼ਨ ਨੇ। Right, thank you.
ਤੁਸੀਂ ਸੁਣਿਆ ਕਿ ਐਸਡੀਐਮ ਦੀਨਾਨਗਰ ਜਸਵਿੰਦਰ ਸਿੰਘ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਜਾ ਰਿਹਾ, ਉਹਨਾਂ ਤੱਕ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਰਾਵੀ ਦਰਿਆ ਤੋਂ ਪਾਰ ਜੋ ਬਸੇ ਹੋਏ ਸੱਤ ਪਿੰਡ ਨੇ ਜਿਹੜੇ ਇਸ ਵਕਤ ਫਸ ਚੁੱਕੇ ਨੇ, ਉਹਨਾਂ ਨੂੰ ਵੀ ਜਲਦ ਹੀ ਬਾਹਰ ਕੱਢਿਆ ਜਾਵੇਗਾ। ਤੇ ਉਹਨਾਂ ਇਹ ਵੀ ਕਿਹਾ ਕਿ ਮੌਸਮ ਥੋੜਾ ਠੀਕ ਹੋਣ ਤੋਂ ਬਾਅਦ ਇਹ ਜਲਦ ਹੀ ਉਹਨਾਂ ਨੂੰ ਸੁਰੱਖਿਅਤ ਬਾਹਰ ਵੀ ਕੱਢ ਲਿਆ ਜਾਵੇਗਾ। ਚੌਪਰ ਆਰਮੀ ਦੇ ਜਾਣਗੇ ਤੇ ਉਹਨਾਂ ਲੋਕਾਂ ਨੂੰ ਵੀ ਬਾਹਰ ਸਹੀ ਸਲਾਮਤ ਲਿਆਂਦਾ ਜਾਵੇਗਾ। ਗੁਰਦਾਸਪੁਰ ਤੋਂ ਜਤਿੰਦਰ ਕੁੰਡਲ, punjabi lok channel.